ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਠੀਕ ਹੋ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਗੱਲ ਕਰਾਂਗੇ ਕੁਝ ਇਹੋ ਜਿਹੇ ਕਬੱਡੀ ਕੱਪ ਦੇ ਬਾਰੇ ਜਿੱਥੇ ਖੀਰਾਂ ਵਾਲੀ ਬੁਲਟ ਤੇ ਜੱਗੂ ਹਾਕਮ ਵਾਲੀਏ ਦਾ ਮੂੰਹ ਮਾਰੀ ਹੋ ਗਈ ਤੇ ਥੋੜੀ ਜਿਹੀ ਲੜਾਈ ਵੀ ਹੋ ਗਈ। ਉਸ ਦੇ ਬਾਰੇ ਤੁਹਾਡੇ ਨਾਲ ਕੁਝ ਵਿਸਤਾਰ ਪੂਰਤ ਗੱਲਬਾਤ ਸ਼ੇਅਰ ਕਰਾਂਗੇ। ਦੋਸਤੋ, ਇਹ ਕਬੱਡੀ ਕੱਪ ਚੱਲ ਰਿਹਾ ਸੀ ਜਿੱਥੇ ਖੀਰਾਂ ਵਾਲਾ ਬੁਲਟ ਤੇ ਜੱਗੂ ਹਾਕਮ ਵਾਲੀਏ ਦੀ ਮੂੰਹ ਮਾਰੀ ਹੋ ਗਈ। ਉੱਥੇ ਜਿਹੜੇ ਬਾਹਰ ਦਰਸ਼ਕ ਵੇਖ ਰਹੇ ਸੀ, ਉਹਨਾਂ ਨੇ ਵੀ ਮੈਕਾਂ ਦੇ ਵਿੱਚ ਬੜਾ ਰੋਲਾ ਪਾ ਦਿੱਤਾ ਤੇ ਜਿਹੜੇ ਕਮੈਂਟਰ ਨੇ ਉਹਨਾਂ ਨੇ ਵੀ ਥੋੜਾ ਰੋਲਾ ਪਾਇਆ ਤੇ ਸਾਰਾ ਮੈਚ ਦੀ ਮਜ਼ਾ ਜਿਹੜਾ ਸੀ ਉਹ ਖਰਾਬ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਮੈਚ ਇਹਨਾਂ ਨੇ ਲੜਾਈ ਰੁਕਾ ਕੇ ਸ਼ੁਰੂ ਕਰਾਇਆ, ਉਹਦੇ ਵਿੱਚ ਖੀਰਾਂ ਵਾਲਾ ਬੁਲਟ ਤੇ ਜੱਗੂ ਹਾਕਮ ਵਾਲੇ ਦੀ ਬੜੀ ਫਸ ਕੇ ਟੱਕਰ ਹੋਈ ਤੇ ਜਿਹਦੇ ਵਿੱਚ ਖੀਰਾਂ ਵਾਲੀ ਬੁਲਟ ਵੀ ਹਰ ਨੰਬਰ ਉੱਤੇ ਐਕਸ਼ਨ ਮਾਰਦੇ ਸੀ ਤੇ ਇੱਧਰੋਂ ਜੱਗੂ ਹਾਕਮ ਵਾਲੀਆ ਵੀ ਹਰ ਨੰਬਰ ਉੱਤੇ ਹੀ ਐਕਸ਼ਨ ਉਕਸ਼ਨ ਮਾਰਦੇ ਰਹੇ। ਦੋਸਤੋ, ਇਹ ਵੇਖੋ ਤੇ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੇ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦੇਣਾ। ਮੈਚ ਨੂੰ ਇੰਜੋਏ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼।
ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ ਕਰੋ।
ਆਓ ਦੂਜੀ, ਹੈਲੋ, ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਾਰੇ ਵੱਜਦੇ ਆ।
ਹੈਲੋ, ਆ ਨਾ ਯਾਰ ਕਰੋ। ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਬਾਕੀ ਮੈਕ ਬੰਦ ਕਰ ਦੇ। ਪਿਆਰ ਨਾਲ, ਉਹ ਪਿਆਰ ਨਾਲ, ਉਹ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ। ਪਿਆਰੇ ਬੰਦ ਕਰ ਦੇ ਮੈਕਾਂ
ਪਿਆਰ ਪਿਆਰ ਪਿਆਰ। ਆ ਫੋਨ ਚੱਕ ਲੈ।
ਪਿਆਰੇ, ਲਲਕਾਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ। ਤੁਹਾਡੇ ਲਲਕਾਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼, ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸੱਚ।
ਦੂਜੀਆਂ
ਹੈਲੋ ਹੈਲੋ ਹੈਲੋ, ਓ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ ਕੇ।
ਜਿਹੜੀਆਂ ਦੂਜੀਆਂ ਮੈਕਾਂ ਨੇ ਉਹ ਬੰਦ ਕਰ ਦਿਓ।
ਹੈਲੋ ਸੁਣ ਜਾ, ਇੱਕ ਵਾਰੀ ਬੇਨਤੀ ਆ ਪਲੇਅਰ ਹੱਥ ਬੰਨ ਕੇ, ਇੱਕ ਬੇਨਤੀ ਹੈ ਹੱਥ ਬੰਨ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ।
ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ,
ਉਹ ਲਲਕਾਰੇ ਕਾਹਤੋਂ ਮਾਰਦੇ ਹੋ ਬਾਈ ਯਾਰ? ਹੈ ਖਿਡਾਰੀ ਖੇਡਦੇ ਨੇ, ਐ ਥੋੜੀ ਕੂਕਾਂ ਮਾਰਦੇ ਹੁੰਦੇ ਨੇ ਯਾਰ।
ਗਰਾਊਂਡ ਵਾਲਾ ਮਾਈਕ ਬੰਦ ਕਰ ਦਿਓ ਜੀ। ਆਹ ਗਰਾਊਂਡ ਵਾਲਾ ਮਾਈਕ ਬੰਦ ਕਰ ਦਿਓ ਜੀ।
ਕੋਈ ਗੱਲ ਹੈਗੀ? ਬ- ਜਿਹੜੇ ਬਾਹਰਲੇ ਮੈਂ ਕਹਿੰਦੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ ਸੱਤ ਪਰ ਇੱਕ ਸੱਤ ਵਜਾ ਦੋਗੇ ਤੁਸੀਂ?
ਬਾਹਰਲੇ ਮਾਈਕ ਬੰਦ ਕਰ ਦਿਓ।
ਠੀਕ ਹੈ, ਪਤਾ ਕੂਕਾਂ ਥੋੜੀ ਮਾਰ ਦਿੰਦੇ ਨੇ ਯਾਰ ਇਹ।
ਉਹ ਬਾਈ, ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਮੈਂ ਇੱਕ ਚੂਕ ਮਾਰ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਵਾਓ, ਕਿਹੜਾ ਬੇਨਤੀ ਹੈ।
ਆ ਬੇਨਤੀ ਹੈ, ਪਲੇਅਰਾਂ ਨੂੰ ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵੇਲਾ, ਗਰਾਊਂਡ ਵੇਲਾ ਕਰ ਦਿਓ।
ਹਾਂ ਜੀ, ਓਕੇ ਹੈ। ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈ ਬਾਹਰ ਚਲੇ ਜਾਓ। ਤਾਰੂ ਦਰਸ਼ਨ
ਬੇੜ ਕਹਾਣੀ।
ਤਾਰਦ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ। ਬੁਲਟ ਦੇਖੀ ਕਿਤੇ ਨੰਬਰ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹੈਲੋ, ਹਾਈਲੈਂਡ ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ, ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ। ਖੜਕਾ ਦਰਦਾ ਕਬੱਡੀ ਦਾ, ਅੱਜ ਬੁਲਟ ਦੇ ਚੱਕੇ ਜਾਮ ਹੋ ਗਏ। ਉਹ ਸਵਰਨਿਆ ਸ਼ੇਰ ਕਹਾਣੀ ਗਿਰਾ
ਹਾਂ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ।
ਸੱਜਣ
ਆ ਸੈਂਤੀ ਘਰਾਚੋ ਪਿੰਡ ਵਾਲਾ, ਐਸੇ ਪਿੰਡ ਦਾ ਐਸੇ
ਸੈਂਤੀ ਘਰਾਚੋ ਵਾਲਾ ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ ਖੇਡ ਕਹਾਣੀ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ।
ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਕਬੱਡੀ ਦਾ ਤੁੱਕ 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 ਆ ਆ ਇਹ ਆ ਇਹ ਇੱਥੇ।
ਤੁਕ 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 ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ। ਉਹ ਸੰਧੂਆ ਛੇੜ ਕਹਾਣੀ।
ਮੈਂ ਕਿਹਾ
ਬੁਲਟ ਫੇਰ ਆ ਗਿਆ, ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ,
ਬਾਬਾ ਜੀ ਆਉਂਦ ਖੜੀ ਐ, ਪਿਆਰ ਨਾਲ ਵੇਖੜੀ ਐ, ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ ਇੱਥੇ ਭਾਈ ਵਾਹ, ਜਿਹੜਾ ਬੁਲਟ ਇਹ ਆ ਇਹ ਆ ਇਹ ਆ ਓਏ ਬਾਵੇ ਗੱਭਰੂਆ।
ਇੱਥੇ ਇੱਥੇ
ਕਹਿੰਦੇ ਪਿੰਡਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੱਗੂਆ ਸ਼ੇਰ ਉਹ ਮੁੰਡੇ ਨੂੰ, ਇੱਕ ਪਾਸੇ ਇੱਕ ਮੈਂ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਆਈ ਜਾਂਦਾ। ਦਰਸ਼ਨ ਬੱਜੀ ਜਾਂਦਾ ਮੰਨੇ ਦੀ ਰੇਡ ਤੇ।
ਉਧਰ ਇੱਧਰ ਜਫਾ, ਉਧਰ ਜਫਾ, ਇੱਧਰ ਸੰਗਤ ਕਰਾ ਚੋਰੀ ਆ। ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਉਹੀ ਆ ਜਾਫੀਆਂ ਦਾ ਨੰਬਰਾਂ ਲੋਡ ਕਰ ਲਿਓ। ਹਾਂ ਸੰਧੂਆ।
ਉਹ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਨੰਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ
ਦੁੱਗ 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 ਦੁੱਗ।
ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ ਇੰਨਾ। ਹਾਕਮ ਵਾਲੀਏ ਦੁੱਗ ਦੁੱਗ ਫੇਰ ਆ ਗਿਆ। ਏਕਮ ਮੀਰਪੁਰੀਏ ਹੋ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓ ਸੋਹਣਿਆ।
ਆਓ ਇਹ ਕਰਾਚੋਂ ਦਾ ਸਾਹਮਣੇ ਜਾ ਜੋ ਬੁਲਟ ਕਹਿੰਦਾ, ਸਾਹਮਣੇ ਜਾ ਜੋ ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ ਹੈ, ਕਿਰਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ। ਸਾਹਮਣੇ ਬੁਲਟ ਮੇਰੇ ਵੀਰੋ।
ਉਹ ਬੁਲਟ ਨੇ ਫੇਰ ਕਬੱਡੀ ਪਾਤੀ। ਸਾਹਮਣੇ ਤੱਕਾਂਗੇ ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਗੱਭਰੂਆ ਬਾਈ ਵਾਹ, ਨੰਬਰ ਆ ਰੇਡਰ ਦਾ। ਸੁਣੋ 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 ਸੁਣੋ, ਹਾਰੀ ਬਰੇ ਰਹਿੰਦਾ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਅਜੇ ਆਉਣਾ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ। ਸਬਰ ਸਬਰ ਸਬਰ, ਪੇਸ਼ੈਂਸ ਪੇਸ਼ੈਂਸ ਜ਼ਰੂਰੀ ਹੈ, ਆਰਾਮ ਨਾਲ, ਕੋਈ ਗੱਲ ਨਹੀਂ। ਡਿਸੀਜਨ ਤਾਂ ਜਿਹੜੇ ਨੰਬਰ ਆ ਗਏ ਤਾਂ ਆ ਗਏ, ਕਾਪੀ ਤੇ ਜੋ ਲਿਖੇ ਗਏ।